ਪੰਜਾਬ ਦੇ ਵਿੱਚ ਐਮਰਜੈਂਸੀ ਦੇ ਹਾਲਾਤ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਪੈਦਾ ਕੀਤੇ ਸੀ ਉਹ ਐਮਰਜੈਂਸੀ ਅੱਜ ਦੇ ਦੁਜੇ ਦਿਨ ਵੀ ਉਸੇ ਤਰੀਕੇ ਜਾਰੀ ਹੈ ਆਜ ਸਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਅਧਿਪਨ ਪਾਰਟੀ ਵੱਲੋਂ ਜਿਹੜਾ ਸੀਨੀਅਰ ਲੀਡਰਾਂ ਦੇ ਵਿੱਚੋਂ ਇਕੱਲਾ ਆਪਣੇ ਇੱਕ ਦੇ ਸਾਥੀ ਦੇ ਨਾਲ ਅਦਾਲਤ ਦੇ ਵਿੱਚ ਕਾਰਵਾਈ ਸੁਣਨ ਵਾਸਤੇ ਵਕੀਲਾਂ ਕੋਲੇ ਆਪਣੀ ਪੈਰਵਾਈ ਕਰਨ ਵਾਸਤੇ ਪਹੁੰਚਿਆ ਕੋਈ ਭੀੜ ਇਕੱਠੀ ਕਰਕੇ ਨਹੀਂ ਆਇਆ 9 ਵਜੇ ਮੈਂ ਅਦਾਲਤ ਦੇ ਵਿੱਚ ਆ ਗਿਆ ਪਰ ਸਾਰੇ ਅਦਾਲਤ ਦੇ ਜਿਹੜੇ ਕੋਰੀਡੋਰ ਹੈ ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ ਸਾਹਮਣੇ ਆ ਬਾਹਰਲੇ ਗੇਟ ਵੀ ਦੇਖੋ ਜਿਵੇਂ ਐਮਰਜੈਂਸੀ ਲੱਗੀ ਹੁੰਦੀ ਹੈ ਦੇ ਅੰਦਰਲੇ ਘਟਨਾਂ ਤੇ ਵੀ ਇਸ ਤੋਂ ਵੀ ਵੱਧ ਸਕਦੀ ਹੈ ਮੈਂ ਤਾਂ ਜਿਹੜੇ ਅਫਸਰ ਸਾਹਿਬਾਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੀ ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਾਂ ਕੋਲੇ ਪਹੁੰਚ ਕਰਨ ਵਾਸਤੇ ਵੀ ਨਾਲ ਹੀ ਨਹੀਂ ਆ ਸਕਦੇ ਕੀ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ ਪਰ ਇਹ ਬੇਵਸੀ ਕੰਡ ਦੀ ਅੱਜ ਹੋ ਨਹੀਂ ਸਕਣਾ ਮੈਂ ਤਾਂ ਕਿਹਾ ਸੀ ਮੈਨੂੰ ਜੱਜ ਸਾਹਿਬ ਨੇ ਪੇਸ਼ ਕਰ ਦਿਓ ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇਹਨਾਂ ਦਾ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ ਪਰ ਸਾਰੇ ਅਫਸਰ ਵੀ ਬੇਬਸ ਜਿਹੜੇ ਆ ਉਹ ਨਜ਼ਰ ਆਉਂਦੇ ਮੈਨੂੰ ਆਪਣਾ ਦੁੱਖ ਨਹੀਂ ਹੈ ਚਲੋ ਸਾਨੂੰ ਰਾਜਨੀਤੀ ਚ 35-35 ਸਾਲ ਹੋ ਗਏ ੱਟਕੇ ਖਾਂਦੇ ਨੂੰ ਕੋਈ ਗੱਲ ਨਹੀਂ ਆ ਜਿਹੜੇ ਸਾਰੇ ਦੂਰੋਂ ਦੂਰੋਂ ਤਰੀਕਾ ਭੁਗਤਣ ਵਾਸਤੇ ਲੋਕ ਆਏ ਆ ਡੀਸੀ ਦਫਤਰ ਆਏ ਆ ਐਸਐਸਪੀ ਦਫਤਰ ਆਏ ਆ ਕਚਹਿਰੀਆਂ 'ਚ ਆਏ ਆ ਇੱਕ ਤਾਂ ਕਚਹਿਰੀਆਂ 'ਚ ਵੈਸੇ ਹੀ ਛੁੱਟੀਆਂ ਹੁੰਦੀਆਂ ਅੱਜ ਕੱਲ੍ਹ ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਤੀਜ ਦੀ ਸਜ਼ਾ ਜਿਹੜੀ ਆ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ ਕੇਸ ਤਾਂ ਕੱਲ ਮਜੀਠੇ ਸਾਹਿਬ ਮਜੀਠੇ ਸਾਹਿਬ ਕੱਲ ਦੇ ਤੁਹਾਡੇ ਕੋਲੇ ਜਿਹੜੇ ਆ ਗ੍ਰਿਫਤਾਰੀ ਦੇ ਵਿੱਚ ਆ ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ ਇਹ ਸਜ਼ਾ ਤੁਸੀਂ ਸਾਰੇ ਮੋਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੁਕੀ ਆ ਰਹੇ ਆ ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਹੈ ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਭਾਲ ਦੇ ਵਿੱਚ ਜਿਹੜੇ ਜਿਹੜਾ ਦਫ਼ਤਰਾਂ ਦੇ ਵਿੱਚ ਇਕਤਰੀਆਂ ਦੇ ਵਿੱਚ ਆਉਂਦੇ ਆ ਇਹ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਤੱਕ ਇਸ ਗੱਲ ਵੀ ਮੈਂ ਵਿਖੇਦੀ ਕਰ ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਜੇ ਲਗਾਤਾਰ ਵੀਡੀਓ ਘਰਾਤੇ ਦੂਸਰੀ ਗੱਲ ਕਿਉਂਕਿ ਐਮਰਜੈਂਸੀ ਲੱਗ ਗਈ ਹੈ ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਹੋ ਮੈਂ ਲੰਬ-ਲੰਬ ਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ ਤੇ ਤੁਸੀਂ ਵੀ ਸਵੇਰ ਦੇ ਚਾਰਜ ਫੇਰੇ ਪਰਕਰਮਾ ਕਰੀ ਜਾਂਦੇ ਹੋ ਸਾਰੇ ਘਟਾਣ ਦੇ ਉੱਤੇ ਤੁਹਾਡੇ ਬੇਸਾਬੀ ਜਿਹੜੀ ਆ ਉਹ ਪੁਲਿਸ ਉੱਤੇ ਨਜ਼ਰ ਆਉਂਦਾ ਅੱਗੇ ਇੱਕ ਪੁਰਾਣਾ ਤਾਂ ਗਾਣਾ ਹੁੰਦਾ ਸੀ ਨਾ ਪੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਮੇਲੇ ਲੱਗਦੇ ਹੁਣ ਨਵਾਂ ਗਾਣਾ ਬਣ ਜੂ ਪਿੱਛੇ ਤੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਕਰਫਿਊ ਲੱਗ ਗਿਆ ਇਹ ਅੱਜ ਇਹ ਮਾਹੌਲ ਜਿਹੜਾ ਇਹ ਪੰਜਾਬ ਦਾ ਬਣ ਗਿਆ ਪਰ ਅਫਸੋਸ ਹੈ ਕਿ ਇੱਕ ਪਾਸੇ ਤੇ ਤੁਸੀਂ ਵਿਜੀਲੈਂਸ ਦਾ ਜਿਹੜਾ ਕੇਸ ਦਰਜ ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ ਕੱਲ ਵੀ ਅਸੀਂ ਜ਼ਿਕਰ ਕੀਤਾ ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਆ ਉਹ ਪੈਨਲ ਟ੍ਰਾਇਲ ਕਰ ਰਹੇ ਆ ਮੀਡੀਆ ਟ੍ਰਾਇਲ ਕਰ ਰਹੇ ਆ ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਉੱਚਾ ਲੁੱੱਚੜ ਕੇ ਕਿ ਕੀ ਲੱਗ ਗਿਆ ਜੀ ਦੂਜਾ ਲੱਗ ਗਿਆ ਜੀ ਕੀ ਲੱਗ ਗਿਆ ਦੱਸੋ ਇਹ ਮਿਨਿਸਟਰ ਨੇ ਕੰਮ ਇਹ ਸਾਡਾ ਪੰਜਾਬ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤਰੀਕੇ ਜੁਡੀਸ਼ੀਅਲੀ ਦਾ ਕੰਮ ਚੱਲਦਾ ਹੁੰਦਾ ਕਿ ਕੇਸ ਤੁਸੀਂ ਆਪ ਦਰਜ ਕਰਕੇ ਅਰੈਸਟ ਪਾਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲਿਟਿਕਲੀ ਮੋਟੀਵੇਟਡ ਹੋ ਗਿਆ ਨਾ ਸਾਰਾ ਕੁਝ ਕੋਈ ਇਨਵੈਸਟੀਗੇਸ਼ਨਰੀ ਗੱਲ ਤਾਂ ਨਹੀਂ ਨੀ ਕਿ ਬਸ ਬਹੁਤ ਸਾਰੇ ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਪਣਾ ਬਣਾ ਕੇ ਮੰਤਰੀਆਂ ਨੂੰ ਤੇਰੀ ਆ ਔਰ ਮੰਤਰੀ ਸਹਿबान ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਤੇ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਆ ਲੱਭ ਗਿਆ ਜੀ ਜੇ ਲੱਭ ਗਿਆ ਤੇ ਇੱਥੇ ਕੋਰਟ ਹੈ ਜੀ ਆ ਕੋਰ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫੂ ਲਾਇਆ ਹੋਇਆ ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੂਬਾ ਵੱਟੋਂ ਨੋਟਿਸ ਲਓ ਦੇਖੋ ਸਭ ਤੋਂ ਪਹਿਲਾਂ ਤਾਂ ਸਰਦਾਰ ਵਿਕਰਮ ਸਿੰਘ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੇ ਦੁਬਾਰਾ ਇਹ ਗੱਲ ਦੁਹਰਾਈ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਵਿਵਾਕੀ ਦੇ ਨਾਲ ਇਸੇ ਤਰੀਕੇ ਲੜਾਈ ਜਾਰੀ ਰਹੂਗੀ ਸਰਕਾਰਾਂ ਤੋਂ ਜਿੰਨਾ ਜ਼ੋਰ ਲੱਗਦਾ ਸਰਕਾਰਾਂ ਆਪਣਾ ਜ਼ੋਰ ਲਗਾ ਲੈਣ ਕਿਉਂਕਿ ਇਹ ਜਿਹੜੇ ਝੂਠੇ ਪਰਚੇ ਨੇ ਇਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ ਔਰ ਮੈਂ ਦੁਬਾਰਾ ਤੁਹਾਡੇ ਸਾਰੇ ਨਾਲੇ ਗੱਲ ਦੱਸਣੀ ਚਾਹੁੰਨਾ ਕਿ ਜਿਹੜਾ ਅੱਜ ਇੱਕ ਡਿਸਪਰਪੋਰਸ਼ਨੇਟ ਅਸੈਟਸ ਦਾ ਜਿਹੜਾ ਮੁਕੱਦਮਾ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ ਔਰ ਸਰਕਾਰ ਦਾ ਝੂਠ ਦੇਖੋ ਸਰਕਾਰ ਕਹਿੰਦੀ ਜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੈ ਮਤਲਬ ਪਰਚਾ ਦੇ ਰਹੇ ਹੋ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਦਾ ਤੇ ਗੱਲਾਂ ਕਰ ਰਹੇ ਹੂੰ ਯੁੱਧ ਨਸ਼ਿਆਂ ਵਿਰੁੱਧ ਦੀਆਂ ਔਰ ਇਹ ਉਹੀ ਰਿਪੋਰਟ ਹੈ ਮੈਂ ਮੁੱਖ ਮੰਤਰੀ ਪੰਜਾਬ ਨੂੰ ਦੱਸਣੀ ਚਾਹੁੰਦਾ ਤੇ ਵਿਜੀਲੈਂਸ ਦੇ ਅਫਸਰਾਂ ਨੂੰ ਦੱਸਣੀ ਚਾਹੁੰਦਾ ਕਿ ਜਿਹਦੇ ਤੁਸੀਂ ਬਿਨਾਂ ਤੇ ਝੂਠਾ ਪਰਚਾ ਦਰਜ ਕੀਤਾ ਇਹ ਰਿਪੋਰਟ ਤਾਂ ਸੁਪਰੀਮ ਕੋਰਟ ਨੇ ਖਾਰਜ ਕਰਤੀ ਸੀ ਇੱਕ ਖਾਰਜ ਕੀਤੀ ਹੋਈ ਰਿਪੋਰਟ ਨੂੰ ਤੁਸੀਂ ਲੈ ਕੇ ਉਹ ਕੱਲ ਰਾਤ ਤੁਹਾਨੂੰ 10:40 ਮਿੰਟ ਤੇ ਮਿਲੀ ਹੈ ਤੇ ਸਵੇਰੇ 4:40 ਤੇ ਤੁਸੀਂ ਡਿਸਪਰੋਪੋਰਸ਼ਨੇਟ ਅਸੈਟ ਦਾ ਪਰਚਾ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕਰਤਾ ਉਹਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਵਿਕਰਮ ਮਜੀਠੀਆ ਭਗਵੰਤ ਮਾਨ ਸਾਹਿਬ ਦੇ ਖਿਲਾਫ ਬੋਲਦੇ ਨੇ ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ ਹਲੇ ਕੁਝ ਦਿਨ ਪਹਿਲਾਂ ਫੇਰ ਭਗਵੰਤ ਮਾਨ ਸਾਹਿਬ ਦੇ ਸਿਹਤ ਬਾਰੇ ਜੇ ਕੋਈ ਗੱਲ ਕੀਤੀ ਸੀ ਮੈਨੂੰ ਲੱਗਦਾ ਹੈ ਉਹਦਾ ਵੀ ਇੱਕ ਕਾਰਨ ਮੁੱਖ ਮੰਤਰੀ ਸਾਹਿਬ ਦਿਲ ਨੂੰ ਲਾ ਕੇ ਕਿਤੇ ਬਣਾ ਲਿਆ ਸੋ ਇਹ ਜਿਹੜੇ ਝੂਠੇ ਪਰਚੇ ਨੇ ਮੈਂ ਕਹੂੰਗਾ ਕਿ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਜੇ ਤੁਸੀਂ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ ਤਾਂ ਲੋਕਾਂ ਨੂੰ ਦੱਸੋ ਕਿ ਅਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ ਕਿਉਂਕਿ ਹਰ ਇੱਕ ਪੁਲਿਸ ਦਾ ਡਿਪਾਰਟਮੈਂਟ ਵੱਖਰਾ ਹੈ ਇਹ ਜਿੱਥੇ ਅਸੀਂ ਅੱਜ ਖੜੇ ਆ ਇਹ ਵਿਜੀਲੈਂਸ ਦਾ ਡਿਪਾਰਟਮੈਂਟ ਹੈ ਇਹਦਾ ਕੰਮ ਹੈ ਆਮਦਨ ਤੋਂ ਵੱਧ ਜਾਇਦਾਦ ਜਿਹੜਾ ਨਾਰਕੋਟਿਕਸ ਹੈ ਉਹ ਵੀ ਥੋੜਾ ਡਿਫਰੈਂਟ ਹੈ ਜਿਹਦੇ ਵਿੱਚ ਤੁਸੀਂ ਅੱਜ ਤੱਕ ਚਲਾਨ ਨਹੀਂ ਪੇਸ਼ ਕਰ ਸਕੇ ਔਰ ਅੱਜ ਦਾ ਝੂਠਾ ਪਰਚਾ ਦੇ ਕੇ ਸਰਕਾਰ ਨੇ ਇਹ ਹਾਰ ਕਬੂਲ ਕਰ ਲਈ ਹੈ ਕਿ ਨਸ਼ਿਆਂ ਦੇ ਕੇਸ ਦੇ ਵਿੱਚ ਸਰਕਾਰ ਮੂਦੇ ਮੂਡੇ ਡਿੱਗੀ ਹੈ ਸਰਕਾਰ ਕੋਲੇ ਨਸ਼ਿਆਂ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਹੁਣ ਉਹ ਜਿਹੜੀ ਸੁਪਰੀਮ ਕੋਰਟ ਤੋਂ ਇੱਕ ਖਾਰਜ ਰਿਪੋਰਟ ਹੈ ਜਿਹਦੀ ਬਨਾਤੇ ਮਜੀਠੀਆ ਸਾਹਿਬ ਦੀ ਜ਼ਮਾਨਤ ਦੀ ਐਪਲੀਕੇਸ਼ਨ ਖਾਰਜ ਕਰਾਉਣ ਦੇ ਲਈ ਸੁਪਰੀਮ ਕੋਰਟ ਸਰਕਾਰ ਗਈ ਸੀ ਇਹ ਰਿਪੋਰਟ ਉੱਥੇ ਰੱਖੀ ਗਈ ਸੀ ਤੇ ਸੁਪਰੀਮ ਕੋਰਟ ਨੇ ਰਿਪੋਰਟ ਨੂੰ ਖਾਰਜ ਕਰਤਾ ਸੀ ਨਕਾਰਤਾ ਸੀ ਤੇ ਹੁਣ ਦੇਖੋ ਸੁਪਰੀਮ ਕੋਰਟ ਦੇ ਆਰਡਰ ਦੇ ਉੱਪਰ ਦੀ ਭਗਵੰਤ ਮਾਨ ਸਾਹਿਬ ਆਪਣੇ ਆਰਡਰ ਚਲਾ ਰਹੇ ਨੇ ਉਹਦੇ ਲਈ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦਿੱਤਾ ਹੈ ਜੀਦੇ ਤੇ ਸੁਪਰੀਮ ਕੋਰਟ ਬੜੀ ਕਲੀਅਰ ਹੈ ਕਿ ਜੇ ਆਮਦਨ ਤੋਂ ਵੱਧ ਜਾਇਦਾਦ ਦਾ ਕਿਸੇ ਤੇ ਪਰਚਾ ਦੇਣਾ ਹੈ ਤਾਂ ਉਹਨੂੰ ਰਿਟਨ ਕੁਐਸਚਨਰ ਦੇਣਾ ਪਊਗਾ ਉਹਨੂੰ ਪੁੱਛਣਾ ਪਊਗਾ ਕਿ ਭਾਈ ਆਹ ਤੇਰੀ ਆਮਦਨ ਹੈ ਤੇਰੀ ਜਾਇਦਾਦ ਹੈ ਜਿਹੜਾ ਫਰਕ ਹੈ ਇਹਦੇ ਬਾਰੇ ਜਵਾਬ ਦੇ ਉਹਦਾ ਜਵਾਬ ਕੋਈ ਲਿਆ ਨਹੀਂ ਤੇ ਸਿੱਧਾ ਪਰਚਾ ਦਰਜ ਕਰਤਾ ਸੋ ਇਹ ਨੇਰਗਰਦੀ ਸਰਕਾਰ ਦੀ ਇਹਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਜਾਰੀ ਰਹੂਗੀ ਮਜੀਠੀਆ ਸਾਹਿਬ ਪੂਰਨ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਲੋਕਾਂ ਦੀ ਵਚਨਬੱਦ ਨੇ ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਨ ਲਈ ਉਹ ਵਚਨਬੱਦ ਕਦੋਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਕੋਈ ਜਾਣਕਾਰੀ ਦਿੱਤੀ ਹੈ ਜੀ ਇਹਨਾਂ ਨੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਜੀ ਕਿ ਕਦੋਂ ਪੇਸ਼ ਕਰਨਾ ਹੈ ਹਲੇ ਵੀ ਉਹ ਕਹਿ ਰਹੇ ਨੇ ਕਿ ਸਾਡੀ ਕਾਰਵਾਈ ਜਾਰੀ ਹੈ ਜਦੋਂ ਕਾਰਵਾਈ ਸਾਡੀ ਪੂਰੀ ਹੋ ਜਾਊਗੀ ਉਸ ਤੋਂ ਬਾਅਦ ਅਸੀਂ ਕੋਰਟ 'ਚ ਪੇਸ਼ ਕਰਾਂਗੇ ਸੋ ਬਿਲਕੁਲ ਵੀ ਪੁਲਿਸ ਵੱਲੋਂ ਕੁਝ ਨਹੀਂ ਦੱਸਿਆ ਗਿਆ ਕਿ ਕਦੋਂ ਪੇਸ਼ ਕੀਤਾ ਜਾਵੇ ਪਾਰਟੀ ਵੱਲੋਂ ਕੋਈ ਬੇਲ ਜਿਹੜੀ ਐ ਅਪਲਾਈ ਕੀਤੀ ਜਾ ਰਹੀ ਹੈ ਇਸ ਗ੍ਰਿਫਤਾਰੀ ਦੇਗੇ ਦੇਖੋ ਹਰ ਇੱਕ ਚੀਜ਼ ਦਾ ਪ੍ਰੋਸੀਜਰ ਹੈ ਹਲੇ ਉਹਨਾਂ ਦੀ ਫਾਰਮਲ ਅਰੈਸਟ ਇਹਨਾਂ ਨੇ ਅੱਜ ਸਵੇਰ ਪਾਈ ਹੈ ਇਹ ਤੋਂ ਬਾਅਦ ਜਦੋਂ ਕੋਰਟ 'ਚ ਪੇਸ਼ ਕਰਨਗੇ ਬਾਕੀ ਪ੍ਰੋਸੀਜਰ ਉਸ ਤੋਂ ਬਾਅਦ ਠੀਕ ਹੈ ਆ ਮਾ ਜਨਾ ਗੁਰ ਸਾਹਿਬ